ਸਤਿ ਸ੍ਰੀ ਅਕਾਲ, ਸਭ ਠੀਕ ਠਾਕ ਵਧੀਆ ਹੋਵੋਗੇ। YouTube channel ਤੇ ਜਿਹਦਾ ਨਾਮ Jaimal Gill vlog ਦੇ ਵਿੱਚ ਤੁਹਾਡਾ ਸਵਾਗਤ ਹੈ। ਨਿਊ ਬਲੌਗ ਤੁਹਾਨੂੰ ਪਸੰਦ ਆਏਗਾ, ਲਾਈਕ ਕਮੈਂਟ ਜਰੂਰ ਕਰਿਓ। ਸਾਰਾ ਬਲੌਗ ਵੇਖਿਓ, ਅੱਗੇ ਤੋਂ ਅੱਗੇ ਵਧੀਆ ਤੋਂ ਵਧੀਆ ਤੁਹਾਨੂੰ ਬਲੌਗ ਵੇਖਣ ਨੂੰ ਮਿਲਣਗੇ। ਤੁਸੀਂ ਸਬਸਕ੍ਰਾਈਬ, ਲਾਈਕ, ਕਮੈਂਟ ਜਰੂਰ ਕਰਿਓ। ਬਾਬਾ ਜੀ ਦਾ ਇਤਿਹਾਸ ਵਾਲਾ ਗੁਰਦੁਆਰਾ ਤੁਹਾਨੂੰ ਬਲੌਗ ਵੇਖਣ ਨੂੰ ਮਿਲੂਗਾ। ਬਾਬਾ ਜੀ ਬਾਬਾ ਜੀ ਦਾ ਗੁਰਦੁਆਰਾ ਬਹੁਤ ਇਤਿਹਾਸੀ ਹੈ। ਚਮੜੀ ਦੇ ਰੋਗ ਇੱਥੋਂ ਦੂਰ ਹੁੰਦੇ ਆ। ਸ਼ਾਇਦ ਤੁਹਾਨੂੰ ਪਤਾ ਹੀ ਹੋਵੇ, ਜਿਨ੍ਹਾਂ ਨੇ ਇੱਥੇ ਆਏ ਆ ਉਹਨਾਂ ਨੂੰ ਪਤਾ ਹੋਊਗਾ, ਜਿਨ੍ਹਾਂ ਨੂੰ ਨਹੀਂ ਪਤਾ। ਚਮੜੀ ਦੇ ਰੋਗ ਇੱਥੋਂ ਹਟਦੇ ਆ। ਕੋਈ ਵੀ ਚਮੜੀ ਦਾ ਰੋਗ ਹੋਵੇ, ਜਿਹੜੇ ਮਰਜ਼ੀ ਵਾਰ ਆ। ਬਾਬਾ ਜੀ ਦਾ ਇਤਿਹਾਸ ਲਿਖਿਆ ਸਾਰਾ। ਬਾਬਾ ਜੀ ਤੇ ਦੂਜੇ ਕੁੱਜੇ ਦਿੰਦੇ ਬਾਬਾ ਜੀ ਦੀ ਰੱਖ। ਇਹ ਬਾਬਾ ਜੀ ਦਾ ਗੁਰਦੁਆਰਾ, ਤੁਸੀਂ ਇੱਥੇ ਸ਼ਾਇਦ ਆਏ ਹੀ ਹੋਵੋਗੇ। ਇੱਥੇ ਬਾਬਾ ਜੀ ਦੇ ਇਸ਼ਨਾਨ ਕਰਕੇ ਵੀ ਲੋਕ ਰਾਜੀ ਹੋ ਜਾਂਦੇ ਆ, ਸ਼ਰਧਾ ਸਾਰੀ ਰੱਖਣ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਆਪ ਜਦੋਂ ਆਏ ਹੋਏ ਉਹਨਾਂ ਦੇ ਬਚਨ ਦਾ ਪ੍ਰਸਿੱਧ ਧੰਮ ਗਿਆਨੀ ਬਾਬਾ ਜੀ ਬਾਬਾ ਸ਼ੇਰ।